ਕਈ ਚਾਲਾਂ ਚੱਲ ਕੇ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਬਾਗੀ ਧੜੇ ਨੂੰ ਚਿੱਤ ਕਰਦੇ ਆ ਰਹੇ ਸੀ, ਪਰ ਹੁਣ ਬਾਗੀਆਂ ਨੇ ਐਸੀ ਚਾਲ ਚੱਲੀ ਹੈ ਕਿ ਸੁਖਬੀਰ ਸਿੰਘ ਬਾਦਲ ਚਾਰੋਂ ਖਾਨੇ ਚਿੱਤ ਹੋ ਗਏ। ਸੁਖਬੀਰ ਸਿੰਘ ਬਾਦਲ ਦੇ ਬਹੁਤ ਕਰੀਬੀ ਵਿਧਾਇਕ ਨੂੰ ਪੱਟਣ ਦੇ ਵਿੱਚ ਕਾਮਯਾਬੀ ਹਾਸਲ ਕਰ ਲਈ ਹੈ ਬਾਗੀ ਧੜੇ ਨੇ। ਲਗਾਤਾਰ ਬਾਗੀ ਧੜੇ ਦੇ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਉਸ ਦੇ ਸੰਪਰਕ ਦੇ ਵਿੱਚ ਨੇ ਤੇ ਉਸ ਨੂੰ ਇੱਕ ਅੱਧੇ ਦਿਨ 'ਚ ਬਾਗੀ ਧੜੇ ਦੇ ਨਾਲ ਰਲਾ ਲਿਆ ਜਾਣਾ। ਬੜਾ ਕਹਿ ਸਕਦੇ ਹਾਂ ਕਿ ਵੱਡਾ ਆਗੂ ਹੈ ਸੁਖਬੀਰ ਸਿੰਘ ਬਾਦਲ ਲਈ ਇਹ ਇੱਕ ਵੱਡਾ ਝਟਕਾ ਹੋ ਸਕਦਾ ਹੈ ਇਹਨਾਂ ਦਿਨਾਂ ਦੇ ਵਿੱਚ, ਜਦੋਂ ਉਹ ਪਹਿਲਾਂ ਹੀ ਸਿਆਸੀ ਸੰਕਟ ਦਾ ਸ਼ਿਕਾਰ ਹੋਣ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬਾਗੀ ਧੜਾ ਜਿੱਥੇ ਆਪਣੇ ਆਗੂਆਂ ਨੂੰ ਜੋੜੀ ਰੱਖਣ ਦੇ ਲਈ ਜਿਹੜਾ ਤਤਪਰ ਹੈ, ਉੱਥੇ ਹੀ ਸੁਖਬੀਰ ਸਿੰਘ ਬਾਦਲ ਦੇ ਕੈਂਪ ਦੇ ਆਗੂ ਪੱਟਣ ਦੇ ਲਈ ਵੀ ਅੱਡੀ ਚੋਟੀ ਦਾ ਜ਼ੋਰ ਲਾ ਰਿਹਾ। ਸੁਖਬੀਰ ਸਿੰਘ ਬਾਦਲ ਦੇ ਕੈਂਪ ਦੇ ਵਿੱਚੋਂ ਹੁਣ ਬਾਗੀਆਂ ਨੇ ਇੱਕ ਵੱਡੇ ਆਗੂ ਨੂੰ ਆਪਣੇ ਨਾਲ ਸ਼ਾਮਲ ਕਰਵਾ ਲਿਆ ਹੈ। ਕਿਹਾ ਜਾ ਰਿਹਾ ਕਿ ਸਿਰਫ ਗੱਲਬਾਤ ਤੈਅ ਹੋ ਚੁੱਕੀ ਹੈ, ਰਸਮੀ ਐਲਾਨ ਬਾਕੀ ਹੈ। ਇਹ ਸਾਬਕਾ ਵਿਧਾਇਕ ਨੇ, ਵਿਧਾਇਕ ਵੀ ਨਹੀਂ, ਅਕਾਲੀ ਦਲ ਅਤੇ ਜਿਹੜਾ ਅਕਾਲੀ ਦਲ ਦੀ ਦਲਿਤ ਸਿਆਸਤ ਹੈ ਉਹਦੇ ਵਿੱਚ ਇੱਕ ਵੱਡਾ ਥਾਂ ਰੱਖਦੇ ਨੇ। ਸੁਖਬੀਰ ਸਿੰਘ ਬਾਦਲ ਕੈਂਪ ਲਈ ਇੱਕ ਵੱਡਾ ਝਟਕਾ ਹੋ ਸਕਦਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਜਥੇਦਾਰ ਗੁਰਪ੍ਰਤਾਪ ਸਿੰਘ ਵਡਾਲਾ ਲਗਾਤਾਰ ਇਸ ਵਿਅਕਤੀ ਦੇ, ਇਸ ਆਗੂ ਦੇ ਸੰਪਰਕ 'ਚ ਨੇ। ਇਹ ਆਗੂ ਕੋਈ ਹੋਰ ਨਹੀਂ, ਫਿਲੌਰ ਤੋਂ ਸਾਬਕਾ ਵਿਧਾਇਕ ਬਲਦੇਵ ਸਿੰਘ ਖਹਿਰਾ ਨੇ। ਬਲਦੇਵ ਸਿੰਘ ਖਹਿਰਾ ਦੇ ਨਾਲ ਉਹਨਾਂ ਦੀਆਂ ਚਰਚਾਵਾਂ ਜਿਹੜੀਆਂ ਨੇ ਚੱਲ ਰਹੀਆਂ ਨੇ। ਮੀਡੀਆ ਰਿਪੋਰਟਾਂ ਦੱਸਦੀਆਂ ਨੇ ਕਿ ਗੁਰਪ੍ਰਤਾਪ ਸਿੰਘ ਵਡਾਲਾ ਚਾਹੁੰਦੇ ਆ ਕਿ ਦੁਆਬੇ ਦੇ ਅੰਦਰੋਂ ਕੋਈ ਦਲਿਤ ਵੱਡਾ ਆਗੂ ਉਹਨਾਂ ਦੇ ਨਾਲ ਚੱਲੇ। ਇਸੇ ਕਰਕੇ ਬਲਦੇਵ ਸਿੰਘ ਖਹਿਰਾ ਨੂੰ ਜਿਹੜਾ ਨਾਲ ਤੋਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਦਲਿਤਾਂ ਦੇ ਅੰਦਰ ਇਸ ਸਮੇਂ ਵਿਧਾਇਕ ਸੁਖਵਿੰਦਰ ਸੁੱਖੀ ਇੱਕ ਵੱਡੇ ਆਗੂ ਨੇ, ਪਰ ਉਹਨਾਂ ਨਾਲ ਮਸਲਾ ਇਹ ਹੈ ਕਿ ਉਹ ਸੁਖਬੀਰ ਸਿੰਘ ਬਾਦਲ ਦੇ ਨਾਲ ਚਟਾਨ ਵਾਂਗੂ ਖੜੇ ਆ। ਮਸਲਾ ਇਹ ਵੀ ਸੀ ਕਿ ਸੁਖਬੀਰ ਸਿੰਘ ਬਾਦਲ ਨੂੰ ਕਿਸ ਤਰ੍ਹਾਂ ਨਾਲ ਹੋਰ ਨੁਕਸਾਨ ਪਹੁੰਚਾਇਆ ਜਾਵੇ। ਇਸ ਸਭ ਕਾਸੇ ਦੇ ਵਿੱਚ ਗੱਲਬਾਤ ਚੱਲੀ ਬਲਦੇਵ ਸਿੰਘ ਖਹਿਰਾ ਦੇ ਨਾਲ। ਹੁਣ ਗੱਲਬਾਤ ਕਹਿ ਰਹੇ ਆ ਕਿ ਰਸਮੀ ਤੌਰ ਦੇ ਉੱਤੇ ਐਲਾਨ ਹੋਣਾ ਬਾਕੀ ਹੈ, ਬਾਕੀ ਸਾਰੀਆਂ ਗੱਲਾਂ ਤੈਅ ਕਰ ਲਈਆਂ ਗਈਆਂ ਨੇ, ਇੱਕ ਅੱਧੇ ਦਿਨ 'ਚ ਵੀ ਨਤੀਜਾ ਆ ਜਾਊਗਾ। ਦਰਅਸਲ ਬਾਗੀ ਧੜੇ ਦੇ ਵਿੱਚ ਕਈ ਦਿਨਾਂ ਤੋਂ ਸੁਸਤੀ ਪਸਰੀ ਹੋਈ ਸੀ, ਸੁੰਨ ਪਸਰੀ ਹੋਈ ਸੀ। ਉਸ ਸੁੰਨ ਦੇ ਵਿੱਚ ਇਹ ਘਟਨਾ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ। ਬਾਗੀਆਂ ਦੇ ਵਿੱਚ ਇਸ ਗੱਲ ਨੂੰ ਲੈ ਕੇ ਸ਼ਸ਼ੋਪੰਜ ਹੈ ਕਿ ਪ੍ਰੈਜ਼ੀਡੀਅਮ ਕਿੰਨੇ ਮੈਂਬਰੀ ਹੋਵੇ, ਤੇਰਾਂ ਹੋਵੇ, ਗਿਆਰਾਂ ਹੋਵੇ, ਪੰਦਰਾਂ ਹੋਵੇ। ਫਿਰ ਗੱਲ ਇਹ ਵੀ ਹੈ ਕਿ ਕਦੋਂ ਐਲਾਨਿਆ ਜਾਵੇ। ਇਸ ਨੂੰ ਲੈ ਕੇ ਰਫੜ ਹਾਲੇ ਵੀ ਬਰਕਰਾਰ ਹੈ। ਪ੍ਰੈਜ਼ੀਡੀਅਮ ਨੂੰ ਲੈ ਕੇ ਕਈ ਆਗੂ ਜਿਹੜੇ ਜਿਹੜੇ ਕਾਹਲੇ ਆਗੂ ਸੀ ਉਹ ਕਹਿੰਦੇ ਕਿ ਛੇਤੀ ਛੇਤੀ ਕਰ ਦਿੱਤਾ ਜਾਵੇ। ਕਈ ਆਗੂ ਤਾਂ ਇਹ ਵੀ ਕਹਿੰਦੇ ਆ ਕਿ ਰਫੜ ਹੀ ਛੱਡੋ, ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਦੇ ਪਰਾਂ ਕਰੋ ਤੇ ਆਪ ਅਕਾਲੀ ਦਲ ਤੇ ਕਬਜ਼ਾ ਕਰ ਲਓ, ਜਾਂ ਫਿਰ ਨਵਾਂ ਅਕਾਲੀ ਦਲ ਬਣਾ ਕੇ ਮੈਦਾਨ 'ਚ ਨਿੱਤਰ ਆਓ। ਇਸ ਸਾਰੀ ਸਥਿਤੀ ਦੇ ਵਿਚਕਾਰ ਬਲਦੇਵ ਸਿੰਘ ਖਹਿਰਾ ਦੀ ਐਂਟਰੀ ਨੇ ਜਿਹੜਾ ਇਸ ਸਾਰੇ ਕਾਸੇ ਨੂੰ ਰੋਕ ਦਿੱਤਾ। ਗੁਰਪ੍ਰਤਾਪ ਸਿੰਘ ਵਡਾਲਾ ਦਾ ਸੂਤਰ ਦੱਸਦੇ ਆ ਕਹਿਣਾ ਹੈ ਕਿ ਆਪਾਂ ਇੱਕ ਵੱਡੇ ਆਗੂ ਨੂੰ ਵੀ ਲੈ ਲਈਏ, ਫਿਰ ਉਹਨਾਂ ਨੂੰ ਵੀ ਕਿਤੇ ਐਡਜਸਟ ਕਰਨਾ ਪੈ ਸਕਦਾ, ਇਸ ਕਰਕੇ ਪ੍ਰੈਜ਼ੀਡੀਅਮ ਹਾਲੇ ਕਾਹਲੀ ਨਾ ਕੀਤੀ ਜਾਵੇ।
ਇਹ ਜਿਹੜੀ ਚਰਚਾ ਜਿਹੜੀ ਹੈ ਉਹ ਇਸ ਸਮੇਂ ਬਣਦੀ ਹੋਈ ਵਿਖਾਈ ਦੇ ਰਹੀ ਹੈ। ਆਉਂਦੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ ਬਾਗੀ ਧੜਾ ਕੀ ਰੰਗ ਲਿਆਉਂਦਾ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਸੁਖਬੀਰ ਸਿੰਘ ਬਾਦਲ ਲਈ ਬਲਦੇਵ ਸਿੰਘ ਖਹਿਰਾ ਦਾ ਚਲੇ ਜਾਣਾ ਇੱਕ ਵੱਡਾ ਝਟਕਾ ਸਾਬਤ ਹੋ ਸਕਦਾ ਹੈ।